ਮੈਂ ਸੁਲੱਖਣ ਸਿੰਘ ਤੁੜ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ। ਅੱਜ ਆਪਾਂ ਜੋ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਵੱਲੋਂ ਮੋਰਚਾ ਲੱਗਾ, ਉਹਦੇ ਤੇ ਗੱਲਬਾਤ ਕਰਨੀ ਆ, ਤਾਂ ਕਿ ਜੋ 26 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ, ਹੋਰ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਵੀ ਕਾਲ ਦਿੱਤੀ ਗਈ ਆ ਕਿ 26 ਤਰੀਕ ਨੂੰ ਚੰਡੀਗੜ੍ਹ ਵੱਲ ਆਪਾਂ ਸਾਰੇ ਪੰਜਾਬ ਤੋਂ ਰਵਾਨਾ ਹੋ ਰਹੇ ਆ, ਕਿਉਂਕਿ ਇੱਕ ਬਹੁਤ ਇਤਿਹਾਸਕ ਦਿਨ ਆ, ਉਹ ਦਿੱਲੀ ਮੋਰਚੇ ਦਾ ਦਿਨ ਆ। ਇਸ ਕਰਕੇ ਵੀ ਆ ਤੇ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਵੱਲੋਂ ਲੱਗਾ ਵਾ, ਕਿਉਂਕਿ ਸਰਕਾਰ ਜਿਹੜੀ ਆ, ਸੈਂਟਰ ਸਰਕਾਰ, BJP ਦੀ ਸਰਕਾਰ ਲਗਾਤਾਰ ਚੈੱਕ ਕਰ ਕਰ ਵੇਂਹਦੀ ਆ ਕਿ ਪੰਜਾਬ ਦੇ ਲੋਕ ਜਾਗਦੇ ਆ ਕਿ ਸੁੱਤੇ ਆ। ਆਪਾਂ ਵੇਖਦੇ ਆ ਕਿ ਕੋਈ ਵੀ ਜਿਹੜਾ ਅਦਾਰਾ ਵਾ ਤੇ ਉਹ ਹਰ ਇੱਕ ਅਦਾਰੇ ਨੂੰ ਸਰਕਾਰ ਆਪਣੇ ਕਬਜ਼ੇ ਕਰਨਾ ਚਾਹੁੰਦੀ ਆ। ਤੇ ਬਹੁਤ ਉੱਥੇ ਜਿਹੜਾ ਵਧੀਆ ਗੱਲ ਇਹ ਹੋਈ ਕਿ ਜਿਹੜੇ ਉੱਥੇ ਵਿਦਿਆਰਥੀ ਆ, ਉਹ ਬਹੁਤ ਛੇਤੀ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਸਮਝ ਚੁੱਕੇ ਆ। ਉਹ ਜਦੋਂ ਵਿਦਿਆਰਥੀ ਉੱਥੇ ਬੋਲਦੇ ਆ, ਪਤਾ ਲੱਗਦਾ ਵੀ ਪੰਜਾਬ ਦੇ ਵਾਰਸ ਜਿਹੜੇ ਆ ਉਹ ਜਾਗ ਉੱਠੇ ਆ। ਉਹ ਵਾਰਸ ਭਗਤ ਸਿੰਘ ਦੀਆਂ ਜਿਹੜੇ ਮੋੜੇ ਹੋਏ ਪੰਨੇ ਆ, ਉਹ ਪੜ੍ਹ ਚੁੱਕੇ ਆ, ਬਾਬੇ ਨਾਨਕ ਦੇ ਫਲਸਫੇ ਨੂੰ ਸਮਝ ਚੁੱਕੇ ਆ, ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਨੂੰ ਉਹ ਬਿਲਕੁਲ ਲਾਗੂ ਕਰ ਰਹੇ ਆ, ਤਾਂ ਕਿ ਜਿਹੜਾ ਸੈਂਟਰ ਸਰਕਾਰ ਆ ਵਾਰ-ਵਾਰ ਪੰਜਾਬ ਤੇ ਜਿਹੜਾ ਹੱਲੇ ਬੋਲ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਫੇਰ ਦੁਬਾਰਾ ਜਿਹੜਾ BJP ਦਾ, ਮੋਦੀ ਦਾ ਧੌਣ ਚੋਂ ਕਿੱਲਾ ਕੱਢਣ ਜਾ ਰਿਹਾ, ਕਿਉਂਕਿ ਦਿੱਲੀ ਮੋਰਚੇ ਤੋਂ ਬਾਅਦ ਇਹ ਮੋਰਚਾ ਦੁਬਾਰਾ ਜਿਹੜਾ ਹੋਂਦ ਵਿੱਚ ਆਇਆ, ਤਾਂ ਕਿ ਸਾਰੇ ਹੀ ਸੰਘਰਸ਼ੀਲ ਜਥੇਬੰਦੀਆਂ ਨੂੰ, ਆਪਣੇ ਯੂਨੀਵਰਸਿਟੀ ਵਾਲੇ ਵਿਦਿਆਰਥੀ ਅਪੀਲ ਕਰ ਰਹੇ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅਪੀਲ ਕੀਤੀ ਗਈ ਆ, ਤੇ ਕੁਝ ਜਥੇਬੰਦੀਆਂ ਉੱਧਰ ਦੀਆਂ, ਜਿਸ ਤਰ੍ਹਾਂ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਜਨਰਲ ਸਕੱਤਰ ਧਰਮਿੰਦਰ ਮੁਕੇਰੀਆਂ ਜੀ, ਵਿਦਿਆਰਥੀ ਪੰਜਾਬ ਸਟੂਡੈਂਟ ਫੈਡਰੇਸ਼ਨ ਦੇ ਗਗਨ ਜੀ, ਰਵੀ ਜੀ ਲਗਾਤਾਰ ਉੱਥੇ ਮੀਟਿੰਗਾਂ ਦੇ ਵਿੱਚ ਹਾਜ਼ਰ ਹੋਏ, ਉਹਨਾਂ ਗਤੀਵਿਧੀਆਂ ਦੇ ਵਿੱਚ ਹਿੱਸਾ ਪਾ ਰਹੇ ਆ। ਹੋਰ ਵੀ ਸਾਰੇ ਸੰਘਰਸ਼ੀਲ ਜਥੇਬੰਦੀਆਂ ਨੂੰ 26 ਤਰੀਕ ਨੂੰ ਸਾਰੇ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਅਪੀਲ ਆ, ਹੁੰਮ ਹੁਮਾ ਕੇ ਆਪਾਂ ਚੰਡੀਗੜ੍ਹ ਪਹੁੰਚੀਏ ਤਾਂ ਕਿ ਦੁਬਾਰਾ ਜਿਹੜੀ ਆ ਉਹ ਜਿੱਤ ਪ੍ਰਾਪਤ ਕਰ ਸਕੀਏ। ਧੰਨਵਾਦ ਜੀ।